ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ, ਆਪਾਂ ਪੂਰੇ ਵਧੀਆ। ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੀਂ video ਦੇ ਵਿੱਚ। ਤੇ ਇੱਕ ਆਪਣੇ ਬੈਠਾ ਆ ਅਵਾਰਾ ਕਬੂਤਰ, ਤੇ ਕਬੂਤਰ ਚੰਗਾ ਜੀ, ਜ਼ੋਰ ਵਾਹਵਾ ਲਾ ਗਿਆ, 4 ਵਜੇ ਤੱਕ ਉੱਡ ਗਿਆ। ਤੇ ਕਬੂਤਰ ਵੀ ਆਪਾਂ ਥੱਲੇ ਖੁੱਲ੍ਹੇ ਛੱਡੇ ਆ ਤੇ ਆਪਾਂ ਫਿਰਦੇ ਆ ਅੱਜ ਇਹਨੂੰ ਫੜਨ ਨੂੰ, ਦੇਖਦੇ ਆ ਕੀ ਬਣਦਾ ਕੀ ਨਹੀਂ, ਵੀ ਆਉਂਦਾ ਆਪਣੇ ਹੱਥ ਜਾਂ ਨਹੀਂ ਆਉਂਦਾ। ਕਬੂਤਰ ਚੰਗਾ ਵਾ, ਜੇ ਹੋ ਗਈ ਬਾਬੇ ਦੀ ਮਿਹਰ, ਉਤਰਿਆ ਤਾਂ ਨਸਲ ਵੀ ਚੰਗੀ ਆ। ਉੱਤਰ ਚੱਲਿਆ ਥੱਲੇ, ਆ ਬਹਿ ਗਿਆ ਜੀ। ਪੈਰ 'ਚ ਠੱਲ ਆ। ਇੱਥੇ ਰੱਖਦੇ ਆਪਾਂ ਇਹਨੂੰ ਪਾਣੀ। ਚੱਕੋ ਜੀ, ਮਿਲਾ ਉਤਰ ਗਿਆ ਥੱਲੇ। ਠੱਲ ਪਾਈ ਆ ਏ। 2 ਮਿੰਟ ਹੁਣ ਆਪੇ ਫਿਰਦਾ ਰਹਿੰਦੇ, ਆਪੇ ਚਲੇ ਜਾਣਾ। ਉੱਤਰ ਤੇ ਉਹ ਆ ਗਿਆ ਕਬੂਤਰ ਵੀ। ਇੱਕ ਖੁੱਡੇ ਵਾਲੀ ਖੋਲ੍ਹੇ ਆਪਾਂ, ਬਾਕੀ ਦੇਖਦੇ ਆ ਕੀ ਗੱਲਬਾਤ ਬਣਦੀ ਆ। ਪੱਠੀ ਰਹਿ ਗਈ ਇੱਕ ਆਪਣੀ ਉਧਰ। ਚੱਲ ਚੱਲ ਚੋਬਰਾ। ਚੋਬ। ਉਹ ਖੜ ਜਾ ਯਾਰ। ਉੱਡ ਗਿਆ ਬਈ। ਉਹ ਚੁੱਪ ਚੁੱਪ, ਆਜੂਗਾ, ਆਜੂਗਾ, ਆਜੂਗਾ। ਆ ਗਿਆ, ਆ ਗਿਆ। ਉੱਡ ਗਿਆ ਭਰਾਓ। ਓਏ ਆ ਗਿਆ, ਆ ਗਿਆ, ਚੁੱਪ ਕਰ ਜਾਓ। ਆ ਗਿਆ, ਆ ਗਿਆ, ਆ ਗਿਆ। ਕਿਤੇ ਨਹੀਂ ਜਾਂਦਾ, ਇੱਥੇ ਹੀ ਆਊ। ਉਹ ਚੁੱਪ ਪ੍ਰੇਮੇ, ਤੇਰਾ ਬੋਲ ਹੀ ਬਾਹਲਾ ਵੱਡਾ ਭਰਾਵਾ। ਨਾ ਬਹਿ ਗਿਆ, ਕੋਈ ਨਹੀਂ, ਆ ਕਿਤੇ ਨਹੀਂ ਜਾਂਦਾ। ਉੱਡ ਗਿਆ ਭਰਾਓ। ਚਲੋ ਫਿਰ ਆਪਾਂ ਛਤਰੀ ਦਾ ਜੁਗਾੜ ਲਾ ਕੇ ਵੇਹਨੇ ਆ, ਉੱਥੇ ਰੱਖ ਕੇ ਛਤਰੀ, ਜੇ ਕੰਮ ਸੂਤ ਆ ਜੇ ਤਾਂ ਬਾਕੀ ਲੱਗ ਜੂ ਪਤਾ ਕਿਵੇਂ ਹਿਸਾਬ ਕਿਤਾਬ, ਕੀ ਗੱਲਬਾਤ ਆ। ਜੇ ਤਾਂ ਛਤਰੀ ਵਾਲਾ ਜੁਗਾੜ ਸੂਤ ਆ ਗਿਆ, ਫਿਰ ਤਾਂ ਚੱਕ ਲਾਂਗੇ ਛਤਰੀ ਤੋਂ, ਜੇ ਨਾ ਆਇਆ ਫੇਰ ਨਹੀਂ। ਹੋਰ ਨਾ ਟਪੂਸੀ ਜਿਹੀ ਮਾਰ ਜੇ ਤੇ ਇਹ ਵੀ ਉੱਡ ਜੇ, ਡਿੱਗ ਪਏ। ਚਲੋ ਦੇਖਦੇ ਆਂ ਬਾਈ ਗੱਲ ਕੀ ਹਿਸਾਬ ਕਿਤਾਬ ਬਣਦਾ ਹੁਣ। ਇੱਧਰ ਉਹ ਵੀ ਕਬੂਤਰ ਆ ਗਏ ਆਪਣੇ ਥੱਲੇ। ਐਂ ਦੀ ਲੈ ਕੇ ਚੱਲਦੇ ਇਹਨੂੰ ਛਤਰੀ ਵਾਲੀ ਸਾਈਡ ਨੂੰ।
ਚੁੰਝ ਟੱਡੀ ਹੋਈ ਹੈ ਪੂਰੀ। ਹੌਲੀ ਹੌਲੀ ਚੜ੍ਹਾਉਂਦੇ ਨੇ ਛਤਰੀ ਤੇ, ਸ਼ਾਇਦ ਉਹ ਉੱਤੇ ਉਤਰ ਜੇ। ਚੱਲ ਚੱਲ ਚੋਬਰਾ, ਚੜ੍ਹ ਜਾ ਛਤਰੀ ਤੇ ਜਾ ਕੇ। ਜੇ ਤਾਂ ਚੜ੍ਹ ਗਿਆ ਛਤਰੀ ਤੇ ਬਾਈ ਜੀ, ਫੇਰ ਤਾਂ ਕੰਮ ਹੋਤ ਆ ਜੂ। ਫੇਰ ਤਾਂ ਹੌਲੀ ਹੌਲੀ ਇੱਧਰ ਅੰਦਰ ਵਾੜ ਲਾਂਗੇ। ਜਾ ਵੜਾ ਚੋਬਰਾ। ਬਸ ਥੋੜ੍ਹੀ ਵੈਥੀ ਆ ਬਈ ਛਤਰੀ ਨਾਲ। ਚੜ੍ਹ ਜਾ, ਚੜ੍ਹ ਜਾ। ਐਨ ਛਤਰੀ ਦੇ ਬਰਾਬਰ ਹੀ ਖੜ੍ਹਾ। ਬਾਕੀ ਦੇਖਦੇ ਆਂ। ਚੜ੍ਹ ਤਾਂ ਗਿਆ ਬਾਈ ਕੇਰਾਂ। ਲਾ ਵੀ ਲਿਆ। ਚਲੋ ਬਾਈ, ਬਾਕੀ ਫੜ ਕੇ ਦੇਖਦੇ ਆ ਕੀ ਹਿਸਾਬ ਕਿਤਾਬ, ਕੀ ਬਣਦਾ। ਆ ਲਓ ਬਾਈ ਜੀ, ਆਹੀ ਕਬੂਤਰ ਸੀ ਨਾ, ਲਾ ਲਿਆ ਜੁਗਾੜ ਤੇ ਤਾਂ ਲਾ ਲਿਆ ਆਪਾਂ ਕੋਠੇ ਦੇ ਨਾਲ, ਛਤਰੀ ਨਾਲ ਹੀ ਹੱਥ ਆਇਆ। 2 ਮਿੰਟ ਬਾਈ ਜੀ, ਫੜ ਕੇ ਕਰਦੇ ਗੱਲਬਾਤ। ਆ ਲਓ ਜੀ, ਚੱਕ ਲਿਆ। ਲਓ ਬਾਈ ਜੀ, ਚੱਕ ਲਿਆ ਕਬੂਤਰ ਆਪਾਂ। ਸਕੀਮ ਲਾਈ ਹੁਣ ਛਤਰੀ ਵਾਲੀ। ਛਤਰੀ ਦੇ ਪਹਿਲਾਂ ਤਾਂ ਰੱਖੀ ਛਤਰੀ, ਫਿਰ ਤਾਂ ਛਤਰੀ ਦੇ ਉੱਤੇ ਚੜ੍ਹਾਇਆ ਇੱਧਰੋਂ ਤੋਰ ਕੇ, ਫਿਰ ਤਾਂ ਇਹਦੇ ਨਾਲ ਲਾ ਲਈ, ਤਾਂ ਚੱਕ ਲਿਆ ਆਪਾਂ ਕਬੂਤਰ। ਚਿੱਟੀਆਂ ਅੱਖਾਂ, ਹਰਾ ਪੇਟਾ, ਪੈਰ 'ਚ ਠੱਲ ਪਾਈ ਆ, ਕਬੂਤਰ ਚੰਗਾ ਬਾਈ ਜੀ। ਚਲੋ 5 ਵੱਜ ਗਿਆ, ਧੁੱਪ ਆਪਾਂ ਫੁੱਲ ਤੇ ਧੁੱਪ ਦਾ ਵੀ ਮੁੱਲ ਪੈ ਗਿਆ ਆਪਣੇ ਦਾ ਦੁਪਹਿਰੇ ਮੱਚੇ ਦਾ। ਕਬੂਤਰ ਚੰਗਾ ਉੱਡ ਗਿਆ ਬਾਈ ਜੀ। ਤੇ ਆਪਣੀ ਵੀਡੀਓ ਲਈ, ਆਪਣੀ ਮਿਹਨਤ ਲਈ ਵੀਰੇ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰੇ ਭਰਾਵਾਂ ਦਾ ਧੰਨਵਾਦ। ਹੱਸਦੇ ਵਸਦੇ ਰਹੋ ਸਾਰੇ ਭਰਾ। ਤੇ ਕਬੂਤਰ ਲਿਆ ਬਾਈ ਜੀ ਆਪਾਂ ਫੜ, ਪਹਿਲਾਂ ਖੁੱਡੇ 'ਚ ਵਾੜ ਲਗੇ, ਖੁੱਡੇ 'ਚ ਉੱਡ ਗਿਆ ਜੀ।